ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਇਸ ਟਾਈਮ ਅਸੀਂ ਬਾਊਪੁਰ ਦੇ ਵਿੱਚ ਖੜੇ ਆ, ਜਿੱਥੋਂ ਲਗਾਤਾਰ ਜਿਹੜੇ ਆ ਡੰਗਰਾਂ ਨੂੰ ਬਾਹਰ ਕੱਢਿਆ ਜਾ ਰਿਹਾ, ਟਰੈਕਟਰ ਬਾਹਰ ਕੱਢੇ ਜਾ ਰਹੇ ਆ, ਮਸ਼ੀਨਾਂ ਬਾਹਰ ਕੱਢੀਆਂ ਜਾ ਰਹੀਆਂ। ਤੇ ਜਿਹੜੀ ਹੜ੍ਹਾਂ ਦੀ ਮਾਰ ਪੰਜਾਬ ਦੇ ਵਿੱਚ ਪਈ ਆ, ਉਹਦੇ ਵਿੱਚ 90% ਜਿਹੜਾ ਵਾ ਉਹ ਲੋਕਾਂ ਨੇ ਸਾਥ ਦਿੱਤਾ ਵਾ, ਪੰਜਾਬ ਦੀ ਨੌਜਵਾਨੀ ਨੇ ਸਾਥ ਦਿੱਤਾ ਵਾ। ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ ਸਭ ਇਕੱਠੇ ਹੋ ਕੇ ਇਹ ਮੁਸੀਬਤ ਦੀ ਘੜੀ ਦੇ ਵਿੱਚ ਖੜੇ ਆ ਤੇ ਧਾਰਮਿਕ ਜਿਹੜੀਆਂ ਸੰਸਥਾਵਾਂ ਵਾ, ਉਹ ਵੀ ਵੱਡਾ ਸਹਿਯੋਗ ਪਾ ਰਹੀਆਂ ਵਾ। ਪਰ ਕੇਂਦਰ ਦੀ ਤੇ ਪੰਜਾਬ ਦੀ ਸਰਕਾਰ ਇਹਨੂੰ ਹਲਕੇ 'ਚ ਲੈ ਰਹੀ ਆ ਤੇ ਜੁਮਲੇਬਾਜ਼ੀਆਂ ਕਰ ਰਹੀ ਆ। ਕਦੀ ਇੱਥੇ ਕੋਈ ਮੰਤਰੀ ਆ ਗਿਆ, ਫੋਟੋਆਂ ਖਿਚਾ ਗਿਆ, ਕਦੀ ਕੋਈ ਮੰਤਰੀ ਇੱਥੇ ਆ ਗਿਆ। ਅੱਜ ਇੱਥੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜਿਹੜਾ ਉਹ ਆ ਰਿਹਾ ਵਾ। ਅਸੀਂ ਇੱਥੋਂ ਕਹਿਣਾ ਚਾਹੁੰਦੇ ਆ ਜਥੇਬੰਦੀ ਵੱਲੋਂ ਵੀ ਭਾਈ, ਜੇ ਤੇ ਇੱਥੇ ਫੋਟੋਆਂ ਖਿਚਾਉਣ ਆਉਣਾ ਤੇ ਅਸੀਂ ਨਹੀਂ ਇੱਥੇ ਵੜਨ ਦੇਣਾ ਤੇ ਨਾ ਤੇਰੀ ਇੱਥੇ ਸਾਨੂੰ ਕੋਈ ਲੋੜ ਹੀ ਆ। ਜੇ ਕੁਝ ਕਰਨਾ ਤਾਂ ਉੱਥੋਂ ਐਲਾਨ ਕਰਕੇ ਆਓ ਵੀ 60,000 ਕਰੋੜ ਤੋਂ ਵੱਧ ਦਾ ਨੁਕਸਾਨ ਹੋਇਆ ਵਾ, ਉਹ ਪੈਕੇਜ ਲੈ ਕੇ ਆਓ, ਉਹ ਦਿਓ। ਤੇ ਜੇ ਉਦਾਂ ਹੀ ਆਉਣਾ ਇੱਥੇ ਫੋਟੋਆਂ ਖਿਚਾਉਣ, ਸਾਨੂੰ ਤੁਹਾਡੀ ਕੋਈ ਲੋੜ ਨਹੀਂ। ਅੱਜ ਤੁਹਾਡੇ ਆਉਣ ਦੇ ਨਾਲ ਨਾਲ ਸੀਐਮ ਵੀ ਸਾਨੂੰ ਪਤਾ ਲੱਗਾ ਵੀ ਆ ਰਿਹਾ ਵਾ। ਤੁਹਾਡੇ ਇੱਥੇ ਆਉਣ ਦੇ ਨਾਲ ਆਹ ਸਾਰੇ ਜਿਹੜੇ ਆ ਪੁਲ ਖਾਲੀ ਕਰਾਇਆ ਜਾ ਰਿਹਾ ਵਾ। ਜਿਹੜੇ ਸਾਡੇ ਦੂਰੋਂ ਦੂਰੋਂ ਜਿਹੜੇ ਨੌਜਵਾਨ ਆ ਜਾਂ ਧਾਰਮਿਕ ਸੰਸਥਾਵਾਂ, ਉਹ ਰਾਸ਼ਨ ਲੈ ਕੇ ਆ ਰਹੀਆਂ, ਉਹਨਾਂ ਨੂੰ ਪਿੱਛੇ ਡੱਕਿਆ ਜਾ ਰਿਹਾ ਵਾ। 2-2 ਕਿਲੋਮੀਟਰ, 10-10 ਕਿਲੋਮੀਟਰ ਡੱਕਿਆ ਜਾ ਰਿਹਾ ਵਾ। ਇਸ ਕਰਕੇ ਇਹ ਬਰਦਾਸ਼ਤ ਨਹੀਂ ਹੈਗਾ। ਅਸੀਂ ਜਥੇਬੰਦੀ ਸਾਰੀ ਨੂੰ ਜਿਹੜਾ ਵਾ ਬੇੜੀਆਂ ਰਾਹੀਂ ਇੱਥੇ ਪੁਲ ਤੇ ਇਕੱਠਾ ਕਰ ਲਿਆ ਵਾ। ਕਿਸੇ ਵੀ ਹਾਲਤ ਦੇ ਵਿੱਚ ਪੁਲ ਨਹੀਂ ਚੜਨ ਦਿਆਂਗੇ, ਆਰ ਪਾਰ ਦੀ ਲੜਾਈ ਹੋਊਗੀ, ਕਿਉਂਕਿ ਤੁਸੀਂ ਇੱਥੇ ਫੋਟੋਆਂ ਖਿਚਾਉਂਦੇ ਜੋ, ਸਾਡੇ ਜ਼ਖਮਾਂ ਤੇ ਲੂਣ ਪਾਉਂਦੇ ਜੋ। ਤੁਹਾਡਾ ਕੰਮ ਆ ਉੱਥੋਂ ਪੈਕੇਜ ਜਾਰੀ ਕਰਨਾ, ਉੱਥੋਂ ਪੈਕੇਜ ਜਾਰੀ ਕਰਕੇ ਆਓ, ਉੱਥੋਂ ਕੁਝ ਐਲਾਨ ਕਰਕੇ ਆਓ, ਫਿਰ ਤੁਹਾਨੂੰ ਇੱਥੇ ਆਉਣ ਦਾ ਹੱਕ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੂਰੇ।